ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਦੇ ਖਿਲਾਫ ਇੱਕ ਵੱਡਾ ਐਲਾਨ ਕਰਦੇ ਹੋਏ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਟਰੰਪ ਨੇ ਕਿਹਾ ਹੈ ਕਿ ਜੇਕਰ ਚੀਨ ਰੂਸ ਤੋਂ ਕੱਚਾ ਤੇਲ ਖਰੀਦਣਾ ਬੰਦ ਨਹੀਂ ਕਰੇਗਾ ਅਤੇ ਅਮਰੀਕਾ ਦੇ ਨਾਲ ਨਿਰਪੱਖ ਵਪਾਰਕ ਸੌਦੇ ਲਈ ਅੱਗੇ ਨਹੀਂ ਆਵੇਗਾ, ਤਾਂ ਇੱਕ ਨਵੰਬਰ ਤੋਂ ਚੀਨੀ ਆਯਾਤ ਉੱਤੇ ਇੱਕ ਸੌ ਪਚਵੰਜਾ ਪ੍ਰਤੀਸ਼ਤ ਟੈਰਿਫ ਲਗਾ ਦਿੱਤਾ ਜਾਵੇਗਾ। ਵਾਈਟ ਹਾਊਸ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਟਰੰਪ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਿਹਾ ਹੈ ਕਿ ਇਹ ਫੈਸਲਾ ਰਾਸ਼ਟਰੀ ਸੁਰੱਖਿਆ ਅਤੇ ਅਮਰੀਕੀ ਹਿੱਤਾਂ ਦੇ ਨਾਲ ਜੁੜਿਆ ਹੋਇਆ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਚੀਨ ਨੇ ਵਪਾਰਕ ਮੋਰਚੇ ਉੱਤੇ ਅਮਰੀਕਾ ਦਾ ਬੇਰਹਿਮੀ ਦੇ ਨਾਲ ਫਾਇਦਾ ਉਠਾਇਆ ਹੈ ਅਤੇ ਹੁਣ ਸਮਾਂ ਆ ਚੁੱਕਿਆ ਹੈ ਕਿ ਇਹ ਖੇਡ ਖਤਮ ਹੋ ਜਾਵੇ। ਟਰੰਪ ਨੇ ਇਹ ਵੀ ਕਿਹਾ ਹੈ ਕਿ ਅਮਰੀਕਾ ਯੂਰਪੀ ਯੂਨੀਅਨ, ਜਾਪਾਨ ਅਤੇ ਦੱਖਣੀ ਕੋਰੀਆ ਨਾਲ ਵੀ ਵਧੀਆ ਡੀਲਾਂ ਕਰ ਚੁੱਕਿਆ ਹੈ, ਜੋ ਸਾਰੇ ਰਾਸ਼ਟਰੀ ਹਿੱਤਾਂ ਅਤੇ ਮਜ਼ਬੂਤ ਵਪਾਰਕ ਢਾਂਚੇ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਵੱਧ ਰਹੇ ਟੈਰਿਫਸ ਨਾਲ ਅਮਰੀਕਾ ਨੂੰ ਖਰਬਾਂ ਡਾਲਰ ਦੀ ਆਮਦਨ ਹੋ ਰਹੀ ਹੈ ਅਤੇ ਇਸ ਨਾਲ ਦੇਸ਼ ਆਪਣਾ ਕਰਜ਼ਾ ਵੀ ਉਤਾਰਨ ਵੱਲ ਵਧ ਰਿਹਾ ਹੈ। ਚੀਨ ਮਾਮਲੇ ਉੱਤੇ ਟਰੰਪ ਨੇ ਇੱਕ ਹੋਰ ਮਹੱਤਵਪੂਰਨ ਗੱਲ ਇਹ ਕਹੀ ਹੈ ਕਿ ਉਹ ਚੀਨ ਨਾਲ ਦੁਸ਼ਮਣੀ ਨਹੀਂ ਚਾਹੁੰਦੇ, ਪਰ ਨਿਰਪੱਖਤਾ ਤੋਂ ਬਿਨਾਂ ਦੋਸਤੀ ਸੰਭਵ ਨਹੀਂ। ਟਰੰਪ ਨੇ ਐਲਾਨ ਕੀਤਾ ਹੈ ਕਿ ਦੋ ਹਫ਼ਤਿਆਂ ਵਿੱਚ ਉਹ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਦੱਖਣੀ ਕੋਰੀਆ ਵਿੱਚ ਮੁਲਾਕਾਤ ਕਰਨ ਜਾ ਰਹੇ ਨੇ ਅਤੇ ਇਸ ਮੁਲਾਕਾਤ ਦੇ ਵਿੱਚ ਵਪਾਰ, ਸੁਰੱਖਿਆ ਅਤੇ ਰੂਸ ਵੱਲੋਂ ਤੇਲ ਸਪਲਾਈ ਵਰਗੇ ਮੁੱਦੇ ਮੁੱਖ ਏਜੰਡਾ ਹੋਣਗੇ। ਦੂਜੇ ਪਾਸੇ ਚੀਨ ਇਸ ਮਾਮਲੇ ਉੱਤੇ ਕਿਹੜਾ ਜਵਾਬੀ ਕਦਮ ਚੁੱਕਦਾ ਹੈ, ਇਸ ਉੱਤੇ ਦੁਨੀਆ ਦੀਆਂ ਅੱਖਾਂ ਟਿਕੀਆਂ ਹੋਈਆਂ ਨੇ, ਕਿਉਂਕਿ ਇਹ ਮਾਮਲਾ ਸਿਰਫ ਅਮਰੀਕਾ ਅਤੇ ਚੀਨ ਤੱਕ ਸੀਮਤ ਨਹੀਂ, ਗਲੋਬਲ ਐਨਰਜੀ ਮਾਰਕੀਟ ਅਤੇ ਵਿਸ਼ਵ ਵਪਾਰ ਉੱਤੇ ਇਸ ਦਾ ਸਿੱਧਾ ਪ੍ਰਭਾਵ ਪੈ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਦੇ ਖਿਲਾਫ ਇੱਕ ਵੱਡਾ ਐਲਾਨ ਕਰਦੇ ਹੋਏ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਟਰੰਪ ਨੇ ਕਿਹਾ ਹੈ ਕਿ ਜੇਕਰ ਚੀਨ ਰੂਸ ਤੋਂ ਕੱਚਾ ਤੇਲ ਖਰੀਦਣਾ ਬੰਦ ਨਹੀਂ ਕਰੇਗਾ ਅਤੇ ਅਮਰੀਕਾ ਦੇ ਨਾਲ ਨਿਰਪੱਖ ਵਪਾਰਕ ਸੌਦੇ ਲਈ ਅੱਗੇ ਨਹੀਂ ਆਵੇਗਾ, ਤਾਂ ਇੱਕ ਨਵੰਬਰ ਤੋਂ ਚੀਨੀ ਆਯਾਤ ਉੱਤੇ ਇੱਕ ਸੌ ਪਚਵੰਜਾ ਪ੍ਰਤੀਸ਼ਤ ਟੈਰਿਫ ਲਗਾ ਦਿੱਤਾ ਜਾਵੇਗਾ। ਵਾਈਟ ਹਾਊਸ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਟਰੰਪ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਿਹਾ ਹੈ ਕਿ ਇਹ ਫੈਸਲਾ ਰਾਸ਼ਟਰੀ ਸੁਰੱਖਿਆ ਅਤੇ ਅਮਰੀਕੀ ਹਿੱਤਾਂ ਦੇ ਨਾਲ ਜੁੜਿਆ ਹੋਇਆ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਚੀਨ ਨੇ ਵਪਾਰਕ ਮੋਰਚੇ ਉੱਤੇ ਅਮਰੀਕਾ ਦਾ ਬੇਰਹਿਮੀ ਦੇ ਨਾਲ ਫਾਇਦਾ ਉਠਾਇਆ ਹੈ ਅਤੇ ਹੁਣ ਸਮਾਂ ਆ ਚੁੱਕਿਆ ਹੈ ਕਿ ਇਹ ਖੇਡ ਖਤਮ ਹੋ ਜਾਵੇ। ਟਰੰਪ ਨੇ ਇਹ ਵੀ ਕਿਹਾ ਹੈ ਕਿ ਅਮਰੀਕਾ ਯੂਰਪੀ ਯੂਨੀਅਨ, ਜਾਪਾਨ ਅਤੇ ਦੱਖਣੀ ਕੋਰੀਆ ਨਾਲ ਵੀ ਵਧੀਆ ਡੀਲਾਂ ਕਰ ਚੁੱਕਿਆ ਹੈ, ਜੋ ਸਾਰੇ ਰਾਸ਼ਟਰੀ ਹਿੱਤਾਂ ਅਤੇ ਮਜ਼ਬੂਤ ਵਪਾਰਕ ਢਾਂਚੇ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਦਾ ਦਾਅਵਾ ਹੈ ਕਿ ਵੱਧ ਰਹੇ ਟੈਰਿਫਸ ਨਾਲ ਅਮਰੀਕਾ ਨੂੰ ਖਰਬਾਂ ਡਾਲਰ ਦੀ ਆਮਦਨ ਹੋ ਰਹੀ ਹੈ ਅਤੇ ਇਸ ਨਾਲ ਦੇਸ਼ ਆਪਣਾ ਕਰਜ਼ਾ ਵੀ ਉਤਾਰਨ ਵੱਲ ਵਧ ਰਿਹਾ ਹੈ। ਚੀਨ ਮਾਮਲੇ ਉੱਤੇ ਟਰੰਪ ਨੇ ਇੱਕ ਹੋਰ ਮਹੱਤਵਪੂਰਨ ਗੱਲ ਇਹ ਕਹੀ ਹੈ ਕਿ ਉਹ ਚੀਨ ਨਾਲ ਦੁਸ਼ਮਣੀ ਨਹੀਂ ਚਾਹੁੰਦੇ, ਪਰ ਨਿਰਪੱਖਤਾ ਤੋਂ ਬਿਨਾਂ ਦੋਸਤੀ ਸੰਭਵ ਨਹੀਂ। ਟਰੰਪ ਨੇ ਐਲਾਨ ਕੀਤਾ ਹੈ ਕਿ ਦੋ ਹਫ਼ਤਿਆਂ ਵਿੱਚ ਉਹ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਦੱਖਣੀ ਕੋਰੀਆ ਵਿੱਚ ਮੁਲਾਕਾਤ ਕਰਨ ਜਾ ਰਹੇ ਨੇ ਅਤੇ ਇਸ ਮੁਲਾਕਾਤ ਦੇ ਵਿੱਚ ਵਪਾਰ, ਸੁਰੱਖਿਆ ਅਤੇ ਰੂਸ ਵੱਲੋਂ ਤੇਲ ਸਪਲਾਈ ਵਰਗੇ ਮੁੱਦੇ ਮੁੱਖ ਏਜੰਡਾ ਹੋਣਗੇ। ਦੂਜੇ ਪਾਸੇ ਚੀਨ ਇਸ ਮਾਮਲੇ ਉੱਤੇ ਕਿਹੜਾ ਜਵਾਬੀ ਕਦਮ ਚੁੱਕਦਾ ਹੈ, ਇਸ ਉੱਤੇ ਦੁਨੀਆ ਦੀਆਂ ਅੱਖਾਂ ਟਿਕੀਆਂ ਹੋਈਆਂ ਨੇ, ਕਿਉਂਕਿ ਇਹ ਮਾਮਲਾ ਸਿਰਫ ਅਮਰੀਕਾ ਅਤੇ ਚੀਨ ਤੱਕ ਸੀਮਤ ਨਹੀਂ, ਗਲੋਬਲ ਐਨਰਜੀ ਮਾਰਕੀਟ ਅਤੇ ਵਿਸ਼ਵ ਵਪਾਰ ਉੱਤੇ ਇਸ ਦਾ ਸਿੱਧਾ ਪ੍ਰਭਾਵ ਪੈ ਸਕਦਾ ਹੈ।